ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਤੁਹਾਨੂੰ ਇੱਕ ਬੰਦਾ ਮਿਲਾਉਣੇ ਆ ਤੇ ਬਹੁਤ ਦਿਨਾਂ ਬਾਅਦ ਕਾਬੂ ਆਪਣੇ ਆਇਆ ਤੇ ਦਿਖਾਉਣੇ ਆ ਕਿਹੜਾ ਬੰਦਾ ਉਹ। ਨਿੱਕੀ ਨਿੱਕੀ ਕਣੀ ਪੈਂਦੀ ਪਈ ਏ ਤੇ ਪਤਾ ਨਹੀਂ ਕੀ ਕਰਦਾ ਪਿਆ। ਉਹਨੇ ਹੱਥ ਦੇ ਵਿੱਚ ਨਾ ਲੀਟਰ ਜਿਹਾ ਫੜਿਆ ਹੋਇਆ ਤੇ ਮਿਲਾਉਣੇ ਆ। ਤੇ ਮੈਂ ਉਹਨੂੰ ਵੇਖਿਆ ਦੂਰੋਂ, ਝੋਨੇ ਨੂੰ ਗੇੜਾ ਕੱਢ ਕੇ ਆਇਆ ਤੇ ਮੈਂ ਕਿਹਾ ਚੱਲ ਉਹਨੂੰ ਮਿਲ ਕੇ ਆਉਣੇ ਆਪਾਂ, ਫਿਰ ਵੀ ਆਪਣਾ ਪੁਰਾਣਾ ਬੰਦਾ ਹੈਗਾ ਹੈਗਾ ਮੈਂ ਰੱਖਿਆ ਕਿੱਥੇ ਗਵਾਚ ਗਿਆ ਪਤੰਦਰ। ਤੇ ਵਿਖਾਉਣੇ ਆ ਤੁਹਾਨੂੰ ਆਪਣਾ ਵੀਰ, ਆਪਣਾ ਭਰਾ ਨੌਰੀਆ, ਨੌਰੀਆ ਵਿਖਾਉਣੇ ਆ ਤੁਹਾਨੂੰ ਅੱਜ। ਤੇ ਨੌਰੀਏ ਦੇ ਨਾਲ ਨਾ ਤੁਹਾਨੂੰ ਦੋ ਚਾਰ ਗੱਲਾਂ ਕਰਾਉਣੇ ਆ। ਵੇਖੋ ਬੱਦਲ ਕਿਵੇਂ ਸਾਰੇ ਪਾਸੇ ਕਾਲਾ ਕਾਲਾ ਛਾਇਆ ਹੋਇਆ। ਤੇ ਕੱਲ ਵੀ ਆਪਾਂ ਵੀਡੀਓ ਦੇ ਵਿੱਚ ਆਖਿਆ ਸੀ, ਹੇ ਪ੍ਰਮਾਤਮਾ, ਹੇ ਵਾਹਿਗੁਰੂ, ਕੋਈ ਦੇ ਲੋਕਾਂ ਨੂੰ ਹੁਣ ਦੇਣ, ਫਸਲ ਪੱਕੀ ਏ, ਫਸਲ ਪੱਕੀ ਤੇ ਤੂੰ ਇਹ ਕੰਮ ਨਾ ਕਰ। ਆਪਾਂ ਤੁਹਾਨੂੰ ਵਿਖਾਉਣੇ ਕਿ ਨੌਰੀਆ ਆਪਣਾ ਕੀ ਕਰਦਾ ਪਿਆ ਕੰਮ ਕਾਰ ਤੇ ਜੋਰਾਂ 'ਚ ਲੱਗਾ ਖਲਾ, ਡਟਿਆ ਖਲਾ। ਆ ਗਿਆ, ਆ ਗਿਆ, ਵੇਖਿਆ ਨੌਰੀਏ ਨੇ ਲਿਆਂਦਾ ਫੋਨ ਤੇ ਨਾਲੇ ਆਪਾਂ ਨੂੰ ਦਿੰਨੇ ਆ ਵਧਾਈ। ਓਏ ਆਹ ਨੌਰ ਸਿੰਘ, ਨੌਰ ਸਿੰਘ ਫੋਨ ਫਿਰ ਕਿਵੇਂ ਚੱਲਦਾ?
ਬੜਾ ਵਧੀਆ।
ਵਧੀਆ ਚੱਲਦਾ? ਗਾਣੇ ਗੁਣੇ ਚੰਗੇ ਚੱਲਦੇ ਨੇ?
ਤੇਰੀ ਭੂਆ ਦੀ ਬੇਇੱਜ਼ਤੀ ਚੰਗੀ ਹੁੰਦੀ ਇਸ ਮੋਬਾਈਲ 'ਚ।
ਅੱਛਾ, ਹਾਂ,
ਉਹਦਾ ਨਾ ਆ ਭਾਂਡੇ ਵੀ ਉਹ ਖੜਕਦੇ, ਆਵਾਜ਼ ਆਵਾਜ਼ ਆਉਂਦੀ ਵਿੱਚ।
ਅੱਛਾ, ਵਿੱਚ ਰਿਕਾਰਡਿੰਗ ਹੋ ਗਈ।
ਉਹ ਰਿਕਾਰਡਿੰਗ ਹੋ ਗਈ ਤੇ ਕਿਸੇ ਨੇ ਆਖਿਆ ਵੀ ਵੀਡੀਓ ਪਾਈ ਏ ਤੇ ਉਹ ਮੋਬਾਈਲ ਹੀ ਇਹੋ ਜਿਹੀ ਏ।
ਹਾਂ ਹਾਂ, ਅੱਛਾ, ਮੋਬਾਈਲ ਹੀ ਇਹੋ ਜਿਹਾ।
ਆਹੋ, ਉਹ ਪਤਾ ਕੀ ਹੋਇਆ, ਉਹ ਆਂਦਾ ਵੀ ਮੈਂ ਉਹਨੂੰ ਵਿੱਚ ਦੱਸ ਵੀ ਦਿੱਤਾ ਪੰਜਾਬੀ 'ਚ, ਮੈਂ ਕਿਹਾ ਇਹਨੇ ਕੋਈ ਉਹੋ ਜਿਹੀ ਗੱਲ ਨਾ ਕਰੀ ਇਹ ਮੋਬਾਈਲ 'ਚ, ਇਹ ਤੇਰੀ ਰਿਕਾਰਡਿੰਗ ਉੱਥੇ ਚੜੀ ਜਾਣੀ।
ਲੈ ਜਵਾਨਾ। ਹਾਂ, ਅੱਛਾ,
ਉਹਦਾ ਉਹਨਾਂ ਕਰੀ ਸਿੱਧੀ।
ਹਾਂ, ਫੇਰ
ਅੱਗੋਂ ਫਿਰ ਸੱਤੇ ਨੇ ਫੋਨ ਲਾਇਆ ਤਾਂ ਉਹਦੀ ਉਹਨੇ ਮੋਬਾਈਲ 'ਚ ਇੱਥੇ ਰਿਕਾਰਡਿੰਗ ਇੱਥੇ ਆ ਗਈ, ਉਹਦੇ 'ਚ ਵੀ ਹੋ ਗਈ।
ਚੱਲ ਉਹ ਫਿਰ ਆਟੋਮੈਟਿਕ ਰਿਕਾਰਡਿੰਗ ਆ ਜਾਂਦੀ।
ਹੋਰ
ਬੜਾ ਲਖਾਫਣਾ ਤੇਰਾ ਫੋਨ ਏ।
ਉਹ ਜਦ ਚੱਲ ਪੈਂਦਾ ਨਾ, ਉਹ ਆਪਣੇ ਆਪ ਮਿੰਟੋ ਮਿੰਟ ਹੀ
ਆਹੋ, ਤੇ ਗਾਣੇ ਚੰਗੇ ਵਧੀਆ ਚੱਲਦੇ ਨੇ?
ਗਾਣੇ ਗਾਣੇ ਵਧੀਆ ਚੱਲਦੇ।
ਚਮਕੀਲੇ ਦੇ ਵੀ ਚੱਲਦੇ ਕਿ ਨਹੀਂ?
ਨਹੀਂ, ਦੂਜੇ ਚੱਲਦੇ ਨੇ, ਬੱਬੂ ਬੱਬੂ ਮਾਨ ਦੇ ਤੇ ਉਹ ਉਹ ਹੈਗਾ ਹੀ ਆ ਗਿੱਦੜਬਾਹਾ ਦਾ ਕਲਾਕਾਰ।
ਦੂਜੇ ਚੱਲਦੇ। ਹਾਂ, ਗਿੱਦੜਬਾਹਾ ਦਾ ਕਲਾਕਾਰ ਕਿਹੜਾ?
ਆਹੋ, ਬਿੱਲਾ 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 ਨਾ ਸਾਦੇ ਉਹਨੂੰ।
ਅੱਛਾ,
ਆਵਾਜ਼ ਦੱਸਦਾ ਵਿੱਚ ਮੋਬਾਈਲ 'ਚ, ਫੋਨ 'ਚ ਗਾਣੇ ਦੱਸਦਾ ਵਿੱਚ, ਐਫ ਐਮ ਚੱਲਦਾ।
ਹਾਂ, ਫੋਨ 'ਚ ਦੱਸਦਾ ਤੇ ਐਫ ਐਮ ਵੀ ਚੱਲਦਾ ਕਿਵੇਂ? ਲੈ ਜਵਾਨਾ, ਮੁੰਡੇ ਨੇ ਲਿਆਂਦਾ ਫੋਨ ਤੇ ਫੋਨ ਪਾਉਂਦਾ ਪੂਰੇ ਪਟਾਕੇ।
ਹਾਂ, ਹੁਣ ਮੈਂ ਚਾ- ਹੁਣ ਮੈਂ ਚਾਰਜ ਲਾ ਕੇ ਆਇਆ।
ਹਾਂ, ਚਾਰਜ ਲਾਇਆ ਤਾਂ ਹੀ ਮੈਂ ਗਾਣਿਆਂ ਦੀ ਆਵਾਜ਼ ਨਹੀਂ ਆਉਂਦੀ। ਮੈਂ ਦੂਰੋਂ ਵੇਖਿਆ, ਮੈਂ ਨੌਰ ਸਿੰਘ ਲੱਗਾ ਖਲਾ, ਡਟਿਆ ਖਲਾ।
ਤੇ ਮੈਂ ਇਹਦੇ ਕੋਲ ਫੋਨ ਆਉਣਾ ਤੇ ਪਰ ਗਾਣਿਆਂ ਦੀ ਆਵਾਜ਼ ਨਹੀਂ ਆਉਂਦੀ ਗੀ। ਤੇ ਫੋਨ ਫਿਰ
ਮੈਂ ਉਹ ਚਾਰਜ ਲਾਣਾ ਫਿਰ ਚਲਾਉਣ ਲੱਗਾ ਤਾਂ ਉਹ ਫਿਰ ਬੈਟਰੀ ਡਾਊਨ ਸੀ ਬੜੀ, ਮੈਂ ਫਿਰ ਚਾਰਜ ਲਾਤੀ।
ਹਾਂ ਅੱਛਾ, ਚੱਲ ਚੰਗਾ ਕੀਤਾ ਹੀ ਹੁਣ।
ਹੁਣ ਪੱਠੇ ਪੱਠੇ ਵੱਢਾਂਗੇ ਨਾ ਫਿਰ ਚਲਾਵਾਂਗੇ।
ਹਾਂ ਲੈ ਝੋਨਾ ਇੱਧਰ ਵੇ, ਹਾਂ ਆ ਗਿਆ ਕਿ ਦਿਨੋਂ ਦਿਨ ਦਿਨੋਂ ਦਿਨ ਹੀ ਪੱਕਦਾ ਆਉਂਦਾ ਈ।
ਚੱਲ ਪੱਕ ਗਿਆ ਨੀ ਦਿਨਾਂ ਦੁਣੀ ਆ ਵੇਖ ਲੈ,
ਹਾਂ ਤੇ ਉੱਤੇ ਹੁਣ ਰੱਬ ਕੀ ਆਂਦਾ
ਰੱਬ ਪਾਵੇਗਾ ਮੀਂਹ ਲਾਜ਼ਮੀ।
ਪਾਵੇਗਾ, ਲਾਜ਼ਮੀ ਪਾਏਗਾ, ਹੋਈ ਗੱਲ ਕਿ ਨਹੀਂ?
ਹਾਂ ਪੱਕੀ
ਚੱਲ
ਮੀਂਹ ਪਾਏਗਾ, ਪਰ ਤੁਸੀਂ ਆਦਾ ਝੋਨਾ ਬਚਾ ਲਿਆ ਜੇ, ਪਾਣੀ ਤੁਸੀਂ ਆਪਾਂ ਬਾਹਰ ਜੋ
ਝੋਨਾ ਹੁਣ ਤੂੰ ਸਿੱਧੇ ਹੀ ਧਮਕੀਆਂ ਦੇਣ ਲੱਗ ਪਿਆ, ਪੱਕਾ ਪਾਏਗਾ ਝੋਨਾ ਬਚਾ ਲੈ, ਪਹਿਲਾਂ ਹੀ ਡਰਾਉਣ ਲੱਗ ਪਿਆ ਤੂੰ ਨਾ।
ਉਹ ਤੇ ਰੱਬ ਦਾ ਮਾਹੌਲ ਤਾਂ ਦੇਖ।
ਮਾਹੌਲ ਤਾਂ ਹੁਣ ਹੈਗਾ, ਇਹਦੇ ਅੱਗੇ ਅਰਦਾਸ ਬੇਨਤੀ ਕਰੀਏ, ਤੂੰ ਵੀ ਕਰਿਆ ਕਰ।
ਅਰਦਾਸ ਬੇਨਤੀ ਕਰੀਏ ਤੂੰ, ਅਰਦਾਸ ਬੇਨਤੀ ਪਹਿਲਾਂ ਤੁਸੀਂ ਨੇ ਰੱਬ ਮੀਂਹ ਨਹੀਂ ਪਾਉਂਦਾ, ਜੇ ਪਾਉਣ ਲੱਗ ਪਿਆ ਤੂੰ ਚੀਕਾਂ ਮਾਰਦੇ।
ਹਾਂ ਉਹ ਨਹੀਂ, ਹੁਣ ਫਸਲਾਂ ਪੱਕੀਆਂ ਨਾ, ਜਦੋਂ ਪਾਉਣ ਦਾ ਟਾਈਮ ਸੀ ਉਦੋਂ ਤਾਂ ਆਪਦੀ ਮਰਜ਼ੀ ਕੀਤੀ ਗਿਆ, ਤੇ ਹੁਣ
ਆਹੋ ਆਦੀ ਮਰਜ਼ੀ ਕੀਤੀ ਗਿਆ। ਇੱਕ ਸਮੇਂ ਨਾ, ਇੱਕ ਸਮੇਂ ਤੈਨੂੰ ਦੱਸਾਂ ਗੱਲ, ਉਹ ਹੈਗਾ ਨਾ ਗੋਲੋ ਮਹਿਲਾ ਨਹੀਂ ਹੈਗਾ ਜਿਹੜਾ ਮੇਰਾ ਵਿਚੋਲਾ ਬਣਿਆ, ਉਹਦੇ ਨਾ ਮੀਂਹ ਬੜੇ ਪਏ ਤੇ ਕਣਕ ਦੀ ਮੰਡਲੀਆਂ ਲਾਈਆਂ ਸੀ ਐਡੇ ਐਡੇ ਢੇਰ ਜੇ।
ਹੂੰ ਆਹੋ ਅੱਛਾ ਅੱਛਾ ਹਾਂ
ਉਹ ਤੇ ਦੋਵੇਂ ਜੀ ਨਾ ਐਂ ਕਰਕੇ ਨਾ ਜੇ ਮਿੱਟੀ ਮਿੱਟੀ ਦਾ ਮਿੱਟੀ ਦੇ ਬੁੱਤ ਬਣ ਕੇ ਖੜੇ।
ਹਾਂ ਢਾਕਾਂ ਦੇ ਹੱਥ ਰੱਖ ਕੇ
ਮੈਂ ਕਿਹਾ ਤੇ ਮਿੱਟੀ ਦੇ ਬੁੱਤ ਖੜੇ ਨੀ ਕੋਲ, ਚਿੱਟੇ ਲੀੜੇ ਪਾਏ ਨੇ।
ਹਾਂ ਅੱਛਾ
ਆਂਦਾ ਭਰਾ ਸਾਡਾ, ਆਂਦਾ ਮੇਰਾ ਤਾਂ ਦਿਲ ਹੀ ਟੁੱਟ ਗਿਆ, ਆਂਦਾ ਮੇਰੀ ਕਣਕ ਸਾਰੀ ਉੱਗ ਪਈ, ਸਾਰੀ ਉੱਗ ਪਈ।
ਕਿਉਂ? ਅੱਛਾ ਉਹ ਦੂਜਾ ਡਿੱਗ ਪਈ।
ਨਾ ਉੱਗ ਪਈ ਵੱਡੀ ਕਣਕ ਐਡੀ ਦੀ ਐਡੇ ਢੇਰ, ਪੰਡਾਂ ਨੀ ਮੰਡਲੀਆਂ ਲਾਈਆਂ ਸੀ।
ਹਾਂ ਅੱਛਾ, ਪੰਡਾਂ ਪਾਈਆਂ ਹੋਈਆਂ ਸੀ, ਮੰਡਲੀਆਂ ਢੇਰੀਆਂ ਲਾਈਆਂ ਸੀ।
ਆਹੋ ਐਡੇ ਐਡੇ ਢੇਰ ਨਹੀਂ ਲਾ ਦਿੰਦੇ ਇੱਥੋਂ ਲੈ ਕੇ ਉੱਥੇ ਕਰ, ਉਹ ਖਲਵਾੜਾ ਜਿਉਂ ਜੋੜ ਦਿੰਦੇ ਪੈਲੀਆਂ ਦੇ ਵਿੱਚ ਹੀ, ਉਹ ਉੱਗੀ ਉੱਗ ਪਈ।
ਆਹੋ ਅੱਛਾ, ਉਹ ਉੱਗ ਪਈ, ਮੀਂਹ ਪੈ ਗਿਆ ਉੱਤੇ।
ਆਹੋ ਅਸੀਂ ਤਿੰਨੇ ਭਰਾ ਗਏ ਫਿਰ ਪੱਟ ਪੱਟ ਕੇ ਨਾ ਤੇ ਇਹਦਾ ਕੰਮ ਕੀਤਾ।
ਆਹੋ
ਮੁੜ ਕੇ ਉਹ ਮਾਲੇ ਵਾਲੇ ਗਈ, ਉਹ ਵੀ ਮੇਰੀ ਮੇਰੀ ਭਣੇਵੀਂ ਦੀ ਹੈਗੀ ਆ ਸੱਸ ਏ।
ਹਾਂ ਅੱਛਾ
ਉਹਦਾ ਵਿਆਹ ਉਹਦਾ ਵਿਆਹ ਅਸੀਂ ਕੋਈ ਰਿਸ਼ਤਾ ਨਹੀਂ ਕੀਤਾ ਸੀ ਕੁੜੀ ਦਾ, ਮੇਰੀ ਭਣੇਵੀਂ ਦਾ।
ਹਾਂ ਅੱਛਾ
ਉਹ ਤਾਂ ਦਰਿਆ ਬੜਾ ਚੜਿਆ ਸੀ ਜਵਾਨਾ, ਜਿਵੇਂ ਇੱਥੋਂ ਲੈ ਕੇ ਨਾ ਆਪਣੀ ਮੋਟਰ ਹੈ ਤੇ ਜਿਹਨੇ ਉਹ ਆਪਣਾ ਆਹ ਮੋਟਰ ਤੇਰੀ ਤਾਂ ਇੱਥੇ ਮੋਟਰ ਆ ਏ, ਇੱਥੋਂ ਲੈ ਕੇ ਜਿੱਥੇ ਆਪਾਂ ਖੜੇ ਆ ਇਹ ਇਹ ਐਡੀ ਐਡੀ ਲੰਮੀਆਂ ਪੰਡਾਂ ਪਾ ਕੇ ਨਾ ਰਸੇ ਪੰਡਾਂ ਨੂੰ ਪੰਡਾਂ ਬੰਨੀ ਆਏ ਆ, ਰੱਸੀਆਂ ਲੈ ਲਈਆਂ ਐਡੀ ਮੋਟੀਆਂ, ਬੜੇ ਮੈਂ ਗੱਡੀ ਪਾਣੀ ਦੇ ਵਿੱਚ ਖਿੱਚ ਕੇ ਲਿਆਉਣਾ ਕਰਨੀ, ਇੰਨੀ ਤਾਕਤ ਹੁੰਦੀ ਸੀ ਉਹਨਾਂ ਨੂੰ ਕਣਕ ਉਹਨਾਂ ਨਹੀਂ ਮੁੱਕਿਆ ਕਰ।
ਹਾਂ ਆਹੋ ਆਹੋ ਅੱਛਾ ਹਾਂ ਅੱਛਾ। ਡੌਲੇ ਤਾਂ ਹੁਣ ਵੀ ਤੇਰੇ ਬਥੇਰੇ ਨੇ।
ਹਾਂ
ਉਂਝ ਇੱਕ ਗੱਲ ਤੇਰੀ ਮੰਨੀ ਕਿ ਖਾਲੀ ਤਾਂ ਭਲਾ ਹੋ ਗਈ ਡੂੰਘੀ ਜ਼ਮੀਨ ਨਾਲੋਂ, ਪਰ ਵੱਟਾਂ ਵਾਲੇ ਤੂੰ ਚੰਡ ਕੱਢ ਦੇਣਾ, ਪੱਟ ਪੱਟ ਕੇ ਨਾ ਮਿੱਟੀ ਵੱਟਾਂ ਤੇ ਰੱਖੀ ਹੁਣ।
ਆਹੋ ਓਏ ਮੈਨੂੰ ਰੋਦਾ ਨਾ ਮਿੱਟੀ ਨਾ ਰੱਖਿਆ ਕਰ। ਮੈਂ ਮੈਂ ਟੁਰਾਂਗਾ, ਮੈਂ ਤੇ ਲੱਗਾ ਮੈਂ ਹੀ ਡਿੱਗਣਾ, ਤੂੰ ਤੇ ਨਹੀਂ ਡਿੱਗਣਾ।
ਹਾਂ ਆਹ ਗੱਲ ਠੀਕ, ਤੂੰ ਕਿਹੜਾ ਪਾਣੀ ਵੇਖਣਾ ਤੇ ਪਰ ਖਾਲੀਆਂ ਡੂੰਘੀਆਂ ਬਣਾਤੀਆਂ ਨੇ ਤੂੰ।
ਆਹੋ ਖਾਣੀਆਂ ਡੂੰਘੀਆਂ ਮੇਰੀਆਂ ਬਣੀਆਂ ਨੇ, ਆਖੀ ਵਿਖਾ ਘਾਹ ਹੈਗਾ
ਆ ਜ਼ਮੀਨ ਕਿੱਥੇ ਆ ਤੇ ਖਾਲੀ ਕਿੱਥੇ ਆ? ਹਾਂ ਹਾਂ
ਨਹੀਂ ਵਟਾਂ ਖਾਲਾ ਘਾਹ ਖਾਏਗਾ ਏ।
ਨਹੀਂ ਘਾਹ ਨਹੀਂ ਹੈਗਾ, ਉਹ ਤਾਂ ਤੇਰਾ ਮੰਨਿਆ ਆ ਮੈਂ, ਮੰਨ ਗਿਆ ਤੈਨੂੰ ਜਵਾਨਾ।
ਆਹੋ ਅਸੀਂ ਦੋਵੇਂ ਬੰਦੇ ਚੰਟਾਂ।
ਚੰਟ ਚੰਟ ਦੋਵੇਂ ਚੰਟ ਜੇ ਹੋਰ।
ਹੋਰ ਲਾਈਟ ਆਵੇਗੀ ਕਿ ਨਹੀਂ?
ਤੇ ਆਹ ਉੱਤੇ ਲੈਟ ਦਾ ਕੋਈ ਯਕੀਨ ਨਹੀਂ ਹੈਗਾ।
ਉਹ ਘਰ ਵਾਲੀ ਤਾਂ ਉਹ ਚੱਲ ਪਈ, ਉਹ ਤੇ ਮੋਟਰ ਚੱਲ ਪਈ ਘਰ ਵਾਲੀ।
ਚੱਲ ਪਈ, ਇਹ ਨਹੀਂ ਬਲਬ ਨਹੀਂ ਜਗਿਆ ਆਪਣਾ।
ਆਹੋ,
ਤੇ ਬੱਦਲ ਵੇਖ ਉੱਤੇ, ਲਾਈਟ ਦੀ ਹੁਣ ਤਾਂ ਲੋੜ ਹੀ ਨਹੀਂ ਗਿਆ। ਵੇਖ ਉੱਤੇ ਕੀ ਬਣ ਗਿਆ।
ਉਹਨੂੰ ਪਾਣੀ ਲਾਉਣਾ
ਤੇ ਪਾਣੀ ਉੱਤੇ ਰੱਬ ਨੇ ਲਾ ਦੇਣਾ, ਵੇਖ ਕਣੀਆਂ ਡਿੱਗਦੀਆਂ ਪਈਆਂ।
ਮੈਂ ਉਹ ਤਾਂ ਮੂੰਹ ਬੰਨਣਾ ਤੇ ਆਪੇ ਲਗਾ ਜਾਣਾ ਬਸ।
ਹਾਂ ਚੱਲ ਵੇਖ ਲੈ, ਮੈਂ ਤਾਂ ਨਾ ਲੋੜ ਹੀ ਨਹੀਂ ਹੈਗੀ।
ਨਹੀਂ, ਉਹ ਕਹਿੰਦਾ ਇਕਬਾਲ ਕਹਿ ਗਿਆ, ਆਂਦਾ ਬੰਨ ਦੇ, ਆ ਲਾਈਟ ਆ ਗਈ ਤਾਂ ਆਪੇ ਚੱਲ ਪਏਗੀ।
ਹਾਂ ਚੱਲ ਵੇਖ ਲੈ ਫਿਰ, ਆਵਦੀ ਮਰਜ਼ੀ ਕਰ। ਉਂਝ ਮੈਨੂੰ ਨਹੀਂ ਲੱਗਦਾ ਕਿ ਪਾਣੀ ਲਾਉਣ ਦੇਵੇਗਾ। ਉੱਤੇ ਵੇਖ ਕੀ ਬਣਿਆ
ਆਹ ਬੱਦਲ ਮੀਂਹ ਤਾਂ ਦੱਸ ਦੇਗਾ ਨੈਟ
ਆ। ਮੀਂਹ ਹੈਗਾ ਕਿਉਂ ਝੋਨੇ ਦਾ ਵੇਖ ਲੈ ਲਾਲ ਹੋ ਗਏ ਨੇ ਦਿਨੋਂ ਦਿਨ, ਹਨਾ।
ਆਹੋ। ਹੂੰ ਆ
ਤੇ ਇਹ ਇੱਕ ਜਿੰਨੇ ਚਿਰ ਵੱਤਰ ਖੁਸ਼ਕ ਹੋਣਾ, ਪਹਿਲੀ ਤਾਂ ਵੱਤਰ ਖੁਸ਼ਕ ਹੋਣਾ ਹੀ ਨਹੀਂ, ਉੱਤੇ ਫਿਰ ਮੀਂਹ ਪੈ ਜਾਣਾ।
ਹੁਣ ਤਾਂ ਭਾਵੇਂ ਮਸ਼ੀਨ ਨਹੀਂ ਹੋ ਜਾਣਾ, ਹੋ ਜਾਣਾ, ਹੋ ਜਾਣਾ।
ਹਾਂ
ਜਿੰਨੇ ਚਿਰ ਝੋਨਾ ਖੜਕਾ, ਝੋਨਾ ਖੜਕੇ ਨਾ ਨਾ ਉਹਨੇ ਚਿਰ ਫਿਰ ਕੋਈ ਫਾਇਦਾ ਨਹੀਂ, ਕੱਚਾ ਹੀ ਬੜਾ ਮਰ ਗਿਆ।
ਆਹੋ, ਤੇ ਉੱਤੇ ਆਵੇ ਖੜਕਾਈ ਆਉਂਦਾ, ਵੇਖ ਕੀ ਬਣ ਗਿਆ।
ਆਹੋ, ਬੱਦਲ ਬਣਿਆ ਮੈਨੂੰ ਪਤਾ।
ਉਧਰ ਵੇਖ ਬੱਦਲ ਬਣਿਆ, ਤੈਨੂੰ ਪਤਾ ਸਾਰਾ, ਤੂੰ ਜਾਣੀ ਜਾਣ।
ਆਹੋ, ਚੰਗਾ ਫਿਰ ਚਲੀਏ, ਮੂੰਹ ਬੰਨ ਹੋਰ
ਆ ਹੋਰ ਕੀ ਕਰੂੰ, ਮੂੰਹ ਬੰਨਣਾ। ਚੱਲ ਬੰਨਿਆ ਫਿਰ, ਚੱਲ ਮੈਂ ਵੀ ਆ ਗੇੜਾ ਮਾਰਨਾ, ਮਾਰ ਹੀ ਲਵਾਂ।
ਮਾਰਨਾ ਗੜਾ
ਹਾਂ
ਇੱਥੇ ਉੱਚਾ, ਕਈ ਵਾਰੀ ਪਾਣੀ ਉੱਚਾ।
ਕੋਈ ਨੀ, ਤੂੰ ਨੀਵਾਂ ਕਰ ਦੇਣਾ, ਮੈਨੂੰ ਪਤਾ ਕਰ ਦੇਣਾ, ਕਰ ਦੇਣਾ ਕਈਆਂ ਨਾਲ ਨੀਵਾਂ।
ਇਹ ਮੈਂ ਇੱਥੋਂ ਲਾ ਕੇ ਮਿੱਟੀ ਉਹ ਉੱਥੇ ਕਰ ਲਾਉਣੀ, ਉਹ ਉੱਥੇ ਕਰ ਨਾਲ ਨਾਲ ਲਾ ਕੇ ਨਾ।
ਲਾ ਦੇ ਲਾ ਦੇ। ਆ ਮੇਰੇ ਵਾਲੇ ਪਾਸੇ ਪਿਓ ਦੇ ਪੁੱਤਾਂ ਨਾਲ ਤੂੰ ਛੱਡਦਾ ਹੀ ਨਹੀਂ ਹੈਗਾ ਗਾ।
ਕੀ ਮਿੱਟੀ ਖੁਰ ਗਈ, ਲਾਈ ਬੜੀ ਸੀ।
ਆ ਮਿੱਟੀ ਆ ਆ ਆਪਦੀ ਵੱਟ ਵੇਖ ਲੈ ਤੂੰ, ਤੇ ਉਧਰ ਮੇਰੇ ਵਾਲੇ ਪਾਸੇ ਵੱਟ ਵੇਖ ਲੈ ਕੀ ਛੱਡ।
ਇਹਨੇ ਪਤਾ ਕੀ ਕਰਨਾ, ਇਹਦੇ ਜਦ ਪਾਣੀ ਚੱਲਿਆ ਨਾ, ਪਾਣੀ ਲਾ ਕੇ ਨਾ ਵਿੱਚ ਨਾਲ ਨਾਲ ਮਿੱਟੀ ਲਾ ਦੇਣੀ ਹੈ, ਇੱਧਰ ਵੀ ਲਾ ਦੇਣੀ ਹੈ, ਇਹ ਵੀ ਕਰ ਦਿਆਂਗੇ।
ਹਾਂ ਆਹੋ ਹਾਂ ਆ ਇਹ ਕੰਮ ਕਰਨਾ ਹੀ ਚੰਗਾ ਐ ਲਿੰਬ ਦੀ ਰੀਝ ਨਾਲ।
ਉਹ
ਨਾ ਤੁਸੀਂ ਨਾਲ ਕਣਕ ਹੋਣ ਦਿੰਦੇ, ਪਾਣੀ ਲਾਉਣੋਂ ਹਟਦੇ ਨਹੀਂ ਜੇ।
ਨਹੀਂ ਇਹ ਕਡੋਏ ਨਹੀਂ ਲੈਂਦੇ ਮਗਰੋਂ ਪੈ ਕੋਈ ਆਵੇ ਮੋਰੇ ਕਿੰਨੇ ਕੱਢੇ ਨੇ ਇਹਨਾਂ।
ਹਾਂ ਆ ਕੱਲ ਮੈਂ ਪਾਣੀ ਬੰਦ ਕੀਤੇ ਨੂੰ ਕਿੰਨੇ ਦਿਨ ਹੋ ਗਏ ਨੇ, ਤੇ ਕੱਲ ਪਾਣੀ ਖਲਾ ਸੀ
ਹਾਂ ਆਹੋ
ਜਦੋਂ ਸ਼ਾਮੀ ਆਇਆ ਮੈਂ।
ਹਾਂ, ਆ ਬੜੀ ਮਾਈ ਹੋ ਗਈ ਆ ਮਰਚਾਂ ਦੀ।
ਇਹ ਮਿਰਚਾਂ ਹੀ ਆਉਣ ਦੇ, ਕੋਈ ਨਹੀਂ, ਇਕੱਠੀ ਨੂੰ ਤੇ ਸਪਰੇਅ ਮਾਰ ਦਾਂਗੇ।
ਉਹਨਾਂ ਰੌਣ ਮੱਕੀ ਮਾਰਨੀ ਵਿਚਾਰੇ ਭੱਜੇ ਭੱਜੇ ਮੋਗੇ ਜਾ ਜਾ ਆ ਗਿਆ, ਮੈਂ ਧਿਆਨ ਨੂੰ ਆਪੇ।
ਹਾਂ ਅੱਛਾ, ਆਟਾ ਪਿਆ ਕੇ ਲਿਆਉਣਾ।
ਹੋਰ ਕੱਲ ਮੈਂ ਕੱਲ ਦੂਜਾ ਆਇਆ ਸੀ ਲਿਸਟ ਲੈਣ ਸੱਤਾ ਜੰਨੇ ਦਾ, ਉਹ ਲਿਸਟ ਲੈਣ ਆਇਆ ਤਾਂ ਹੁਣ ਮੈਂ ਫੋਨ ਲਾਇਆ ਹੈ, ਉਹ ਵੇਲੇ ਉਹਦਾ ਫੋਨ ਇੱਥੇ ਲਾਇਆ ਤਾਂ ਹੁਣ ਉਹਦਾ ਫੋਨ ਲੱਗਾ ਨਾ ਉਹ ਬੂਟੇ ਦੇ ਮੁੰਡੇ ਨੂੰ ਹੈਪੀ ਨੂੰ, ਤਾਂ ਉਹ ਉਵੇਂ ਰਿਕਾਰਡਿੰਗ ਵਿੱਚ ਉਸੇ ਟਾਈਮ ਹੀ ਹੋ ਗਈ।
ਹੂੰ ਅੱਛਾ ਹਾਂ ਅੱਛਾ ਹਾਂ ਹਾਂ ਲਾ ਕੇ ਜ਼ੋਰ, ਆ ਲੈ
ਬੱਟਾ ਕੱਚਿੰਦਾ ਹੀ ਨਹੀਂ, ਭਾਰਾ ਹੀ ਬੜਾ ਪਈ।
ਲਾ ਕੇ ਜ਼ੋਰ, ਆ ਬੜਾ ਥੋੜਾ ਜਿਹਾ ਹੋਰ, ਆ ਲੈ ਏ ਆ ਲੈ ਆ ਲੈ ਲਾ ਕੇ ਜ਼ੋਰ, ਥੋੜਾ ਜਿਹਾ ਹੋਰ। ਲੈ ਗਿਆ ਨੰਬਰ, ਲੈ ਗਿਆ ਨੰਬਰ, ਨੌਰ ਸਿੰਘ ਲੈ ਗਿਆ ਨੰਬਰ। ਲੈ ਵੀ ਆ ਲੈ, ਡਿੱਗ ਨਾ ਪਈ ਕਿਤੇ।
ਬਸ ਹੋ ਗਿਆ ਕੰਮ ਕੇ।
ਹੋ ਗਿਆ ਨਾ, ਬਸ ਠੀਕ।
ਥੱਲੇ ਮਿੱਟੀ ਤਾਂ ਲਾਈ ਵੀ ਪਾਣੀ ਥੱਲੇ ਵਗਦਾ ਨਹੀਂ।
ਹਾਂ ਕੰਮ ਤਾਂ ਪੱਕਾ ਹੀ ਕਰਦਾ।
ਆ ਵੇਖ ਲੈ,
ਤੇ ਆ ਉੱਤੇ ਉਹ ਮਿੱਟੀ ਚੁੱਕ ਕੇ ਲਾ ਦੇ ਨਾਲ।
ਲਾਵਾਂਗਾ ਕਈ ਫੜਦਾ।
ਇਹ ਨੌਰ ਸਿੰਘ ਕੰਮ ਪੱਕੇ ਹੀ ਕਰਦਾ। ਲੈ ਆ ਲੈ ਕਿੰਨੇ ਕੁ ਮਿੰਟ ਲੱਗ ਜਾਣਗੇ ਮੂੰਹ ਬੰਨਣ ਦੇ?
ਪਾਏ ਵੱਜ ਗਿਆ ਕਿ ਉਹ ਲੱਗ ਗਈ ਮਿੱਟੀ ਉੱਤੇ।
ਵੱਜ ਗਿਆ। ਚੱਲ ਠੀਕ ਹੈ। ਅੱਛਾ।
ਉਹਨਾਂ ਬਲ ਉਹਨਾਂ ਪਾਣੀ ਜਾਂਦੇ ਨਹੀਂ ਤਾਂ
ਹੂੰ ਹੂੰ ਚਲੋ ਪਾਣੀ ਫਿਰ ਉਹ ਤਾਂ ਪਹਿਲਾਂ ਪੈ ਜਾਣਾ ਝੋਨੇ ਨੂੰ।
ਝੋਨੇ ਪੈ ਜਾਣਾ ਬਾਅਦ ਚ ਫਿਰ।
ਹੂੰ ਹਜੇ ਖਾਲੀ ਤੂੰ ਨੀਵੀਂ ਬੜੀ ਕਰਤੀ ਨਾ, ਤੇ ਜੇ ਕਿਤੇ ਖਾਲੀ ਉੱਚੀ ਹੁੰਦੀ ਨਾ ਫਿਰ ਤਾਂ ਇੰਨੇ
ਹਾਂ, ਫਿਰ ਮੂੰਹ ਫਿਰ ਪਾਣੀ ਉੱਤੋਂ ਨਿਕਲਣਾ ਸੀ।
ਹਾਂ, ਹੁਣ ਤੂੰ ਵੱਟ ਕੱਢੀ ਬੈਠਾ, ਚੱਲ ਜਿਵੇਂ ਮਰਜ਼ੀ ਗਿਣ ਲਾ ਤੂੰ।
ਉਹ
ਆ ਲੈ ਵੇਖ, ਵੱਜ ਗਿਆ, ਵੱਜ ਗਿਆ ਕਿ ਹੁਣ ਕੀ ਆਂਹਦੇ ਨੇ, ਵੱਜ ਗਿਆ ਗੋਲੂ ਵਾਲਾ ਕਿ।
ਬਚ ਗਿਆ ਪਾਣੀ ਮੇਰਾ ਹੱਥ ਮੂੰਹ ਬੰਨ। ਗੋਲੂ ਵਾਲਾ, ਗੋਲੂ ਵਾਲਾ ਹੈਗਾ ਹੀ ਪਿੰਡ ਹੈ।
ਹਾਂ, ਗੋਲੂ ਵਾਲੇ ਤੂੰ ਰਿਹਾ ਨਾ ਵਾਹਵਾ ਟਾਈਮ ਹਨਾ।
ਆਹੋ, ਜਿਹਦਾ ਪਤਾ ਹੀ ਦੇ ਦੁਕਾਨ ਪਾਈ ਸੀ ਮੋਟਰਾਂ ਵਾਲੀ,
ਹਾਂ, ਮੋਟਰਾਂ ਵਾਲੀ ਦੁਕਾਨ ਸੀ ਆਪਣੀ, ਉਦੋਂ ਉੱਥੇ ਹੁੰਦਾ ਸੀ ਨੌਰ ਸਿੰਘ।
ਉਦੋਂ ਆਇਆ ਸੀ ਸੀਸਾ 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 ਜੱਟ।
ਹਾਂ ਹਾਂ ਹਾਂ। ਹੋਰ ਵੱਜ ਗਿਆ ਹੁਣ?
ਬਸ ਚੱਲ ਚਲੋ।
ਚੱਲ ਚੱਲ ਗਏ ਫਿਰ। ਚੱਲ ਚੰਗਾ ਜੀ, ਚੱਲ ਗਏ ਹੁਣ, ਕੰਮ ਗਿਆ ਫਾਈਨਲ ਉਹ ਨੌਰ ਸਿੰਘ ਦਾ।
ਉਹ ਇੰਨੇ ਕੰਮ ਸੀ, ਅੱਗੇ ਵੀ ਟੋਕ ਛੱਡੀ ਹੋਈ ਉੱਥੇ, ਕਿਹੜਾ ਉਹ ਕਿਹੜਾ ਸੀ ਬੰਦ।
ਬਸ ਚਲੋ। ਬੜਾ ਭੈੜਾ ਫੋਨ ਤੇਰਾ ਫਿਰ।
ਉਹ ਤੈਨੂੰ ਦੱਸਿਆ ਕੰਮ ਹੀ ਇਹੋ ਜਿਹਾ। ਹੋਰ
ਆਏ ਆਪਣਾ ਬੇਲੀ ਨੌਰ ਸਿੰਘ, ਤੇ ਵੇਖ ਗੱਲਾਂ ਤੁਹਾਨੂੰ ਸੁਣਾਈਆਂ ਨੌਰ ਸਿੰਘ ਦੀਆਂ। ਹੈਂ,
ਨਾਂ ਤਾਂ ਮੇਰਾ ਸਤਨਾਮ ਸਿੰਘ ਹੈ।
ਪੂਰਾ ਨਾਂ ਹੈਗਾ ਸਤਨਾਮ ਸਿੰਘ। ਪਿੰਡ ਦਾ ਹੀ ਕੀ ਪਿੰਡ ਤੇਰਾ ਹੀ ਨੌਰ ਗਿਆ?
ਹੈਂ,
ਪਿੰਡ ਤੇਰਾ ਹੀ ਨੌਰ ਗਿਆ, ਕੀ ਨਾਂ ਤੇਰਾ ਨੌਰ ਗਿਆ ਕਿਵੇਂ ਪਿਆ?
ਇਹ ਕਾਲਾ ਪਾਉਂਦਾ ਕੁੱਤੇ ਤਰ੍ਹਾਂ।
ਅੱਛਾ, ਉਹ ਨੌਰ ਗਿਆ ਰੱਖਤਾ ਨਾਂ ਤੇਰਾ।
ਆਹੋ, ਨਾ ਉਹ ਤੇ ਗੱਡੀਆਂ ਆਉਂਦੀਆਂ ਉਦੋਂ ਇਹ ਪੰਗਾ ਪਾਤਾ।
ਅੱਛਾ, ਮੈਂ ਨੌਰ ਗਿਆ, ਪਤਾ ਨੀ ਨੌਰ ਗਿਆ ਕੋਈ ਪਿੰਡ ਪੁੰਡ ਹੋਵੇ ਤਾਂ। ਬੰਦਾ ਦਾ ਗੋਡੇ ਗੱਲ ਸਿੱਧੀ ਮੂੰਹ ਤੇ ਕਰ ਦਿੰਦਾ ਹੈ, ਲਿਹਾਜ਼ ਕਰਨ ਦੀ ਲੋੜ ਵੀ ਨਹੀਂ ਹੈਗੀ।
ਆਹੋ, ਮੈਂ ਨਹੀਂ ਲਿਆਈ ਲੂ ਕਿਤੇ ਨਾ।
ਹਾਂਜੀ, ਲਓ ਦੋਸਤੋ ਆਪਾਂ ਨਾ, ਹਾਂ ਹਾਂਜੀ,
ਅੱਜ ਕੱਲ੍ਹ ਸਮਾਂ ਬੜਾ ਭਾਈ ਮਾੜਾ ਹੈ। ਇਹਨੂੰ ਜੀ ਕਰਕੇ ਬੋਲੀਏ ਨਾ, ਜੇ ਜੇ ਸਹੀ ਬੋਲ ਪਿਆ ਠੀਕ, ਨਹੀਂ ਤਾਂ ਉਹਨੂੰ ਪੁੱਠਾ ਬੋਲਣਾ ਪੈਂਦਾ ਲੋਕ।
ਪੁੱਠਾ ਬੋਲਣਾ, ਪੁੱਠਾ ਬੋਲਣਾ। ਤੇ ਇਹ ਹੀ ਆਪਣਾ ਸਤਨਾਮ ਸਿੰਘ ਨੌਰ ਗਿਆ ਤੇ ਆਪਦਾ ਕੰਮ ਧੰਦਾ ਸਾਂਭਦਾ ਫਿਰਦਾ। ਆ ਦੇਖੋ ਹੁਣ ਖੁੱਡਾ ਸਾਡਾ ਹੀ ਐਵੇਂ ਨੇ ਬੰਦ ਕਰਦੇ ਕੁਰਦੇ ਨੇ, ਅੱਧਾ ਟਾਈਮ ਲੰਘਾ ਦੇਣਾ। ਤੇ ਤੁਹਾਨੂੰ ਇਹਦੀਆਂ ਗੱਲਾਂ ਕਿਸ ਤਰ੍ਹਾਂ ਲੱਗੀਆਂ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਇਹਨੇ ਇਸ ਤਰ੍ਹਾਂ ਨਾ ਖੁੱਡਾ ਖਾਡਾ ਬੰਦ ਕਰਦਿਆਂ ਅੱਧੀ ਦਿਹਾੜੀ ਇੱਥੇ ਟਪਾ ਜਾਣੀ, ਉਹਨੇ ਜਦੋਂ ਪੱਠੇ ਪਾਉਣ ਦਾ ਟਾਈਮ ਹੋ ਜਾਣਾ, ਤੇ ਜਦੋਂ ਪੱਠੇ ਪਾ ਪੂ ਕੇ ਹਟਣਾ ਤੇ ਫਿਰ ਇਹਨੇ ਆਖਣਾ ਕਿ ਹੁਣ ਮੈਂ ਪੱਠੇ ਵੱਢ ਲਾਂ। ਇਸ ਤਰ੍ਹਾਂ ਦਾ ਸਾਰਾ ਦਿਨ ਲੰਘ ਜਾਂਦਾ। ਤੇ ਹੈਂ,
ਰਾਤੀ ਹਨੇਰੇ ਪੇ ਪੱਠੇ ਵੱਢਦਾ ਰਿਹਾ, ਵੇਖਿਆ ਹੀ।
ਆਹੋ ਵੇਖਿਆ ਮੈਂ ਹਨੇਰੇ ਅੱਧੀ ਰਾਤ ਲੱਗਾ ਹੋਇਆ।
ਹੋਰ ਸਾਡੇ ਕੰਮ।
ਹਾਂ, ਤੇ ਇਹਦੀਆਂ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਜਿਹੜੀਆਂ ਵੀ ਇਹਨੇ ਕੀਤੀਆਂ ਨੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ। ਤੇ ਫੇਸਬੁੱਕ ਤੇ ਚੈਨਲ ਆਪਣਾ ਹੈਗਾ ਸੁੱਖ ਦੌਲੇ ਵਾਲੀਆ, ਅਤੇ YouTube ਤੇ ਹੈਗਾ Sukh ਪਚਾਨਵੇਂ Vlogs, ਉਸ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।